ਹਾਂਜੀ ਦੋਸਤੋ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਰਿਟਾਇਰਮੈਂਟ ਹੋਏ ਕਰਮਚਾਰੀਆਂ ਦੇ ਲਈ ਬਹੁਤ ਹੀ ਵੱਡੀ ਅਪਡੇਟ ਲੈ ਕੇ ਸਾਹਮਣੇ ਆਏ ਹਾਂ। ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ 15 ਅਕਤੂਬਰ 2025 ਨੂੰ ਇਹ ਫੈਸਲਾ ਆਇਆ ਹੈ। ਪੰਜਾਬ ਹਰਿਆਣਾ ਹਾਈਕੋਰਟ, ਜਿਸ ਦੇ ਵਿੱਚ ਜਸਟਿਸ ਹਰਸਿਮਰਨ ਸਿੰਘ ਸੇਠੀ ਅਤੇ ਜਸਟਿਸ ਵਿਕਾਸ ਸੂਰੀ ਜੀ ਦੇ ਵੱਲੋਂ ਜੋ ਡਿਸੀਜਨ ਦਿੱਤਾ ਗਿਆ। ਸੋ ਦੋਸਤੋ, ਜਿਹੜੀ ਰਿਟ ਪਟੀਸ਼ਨ ਨੰਬਰ 13301/2021, ਪੰਜਾਬ ਹਰਿਆਣਾ high court, Varinderpal versus union of India, ਇਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੇਸ ਕੀ ਸੀ। ਤਾਂ ਵਰਿੰਦਰਪਾਲ ਜੋ ਪੰਜਾਬ ਸਰਕਾਰ ਤੋਂ ਰਿਟਾਇਰ ਹੋਏ ਆ, ਜਿਨ੍ਹਾਂ ਦੀ ਰਿਟਾਇਰਮੈਂਟ ਮਿਤੀ 31/7/2016 ਸੀ, ਉਹਨਾਂ ਦੀ ਪੇ ਦੇ ਵਿੱਚ ਗਲਤ ਫਿਕਸੇਸ਼ਨ ਕੀਤੀ ਗਈ ਸੀ, ਜਿਸ ਦੀ ਰੀਫਿਕਸੇਸ਼ਨ 1/7/2006 ਤੋਂ ਗਲਤ ਹੋਈ ਹੈ। ਪਰੰਤੂ ਗਲਤ ਜੋ ਪੇ ਡਰਾ ਕਰ ਰਹੇ ਸਨ, ਉਹ 11,840 ਸੀ, ਜਿਸ ਨੂੰ ਬਾਅਦ ਦੇ ਵਿੱਚ ਰੀਫਿਕਸ ਕੀਤਾ ਗਿਆ। ਜੋ ਕਦੋਂ ਰੀਫਿਕਸ ਕੀਤਾ ਗਿਆ? ਜਦੋਂ ਵਰਿੰਦਰਪਾਲ ਜੀ ਰਿਟਾਇਰ ਹੋ ਚੁੱਕੇ ਸੀ, ਤਾਂ ਉਸ ਟਾਈਮ ਉਹਨਾਂ ਨੂੰ ਜਦੋਂ ਰੀਫਿਕਸ ਕੀਤਾ ਗਿਆ ਤਾਂ ਉਹ ਵੈਲਿਊ ਬਣੀ 11,170। ਤਾਂ ਵਰਿੰਦਰਪਾਲ ਜੀ ਨੂੰ 75,274 ਦੀ ਜੋ ਰਿਕਵਰੀ ਹੈ, ਉਹਨਾਂ ਦੇ ਰਿਟਾਇਰਮੈਂਟ ਬੈਨੀਫਿਟ ਦੇ ਵਿੱਚੋਂ ਕੱਟ ਲਈ ਗਈ ਹੈ। ਤਾਂ ਇਸ ਸਨਮੁਖ ਵਰਿੰਦਰਪਾਲ ਜੀ ਦੇ ਵੱਲੋਂ ਪੰਜਾਬ ਹਰਿਆਣਾ ਹਾਈਕੋਰਟ ਦਾ ਰੁਖ ਕੀਤਾ ਗਿਆ। ਤਾਂ ਅੱਗੇ ਆਪਾਂ ਦੇਖਦੇ ਹਾਂ ਕਿ ਉਸ ਦੇ ਵਿੱਚ ਕੀ ਹੋਇਆ। ਪਟੀਸ਼ਨਰਸ ਜੋ ਕਿ ਵਰਿੰਦਰਪਾਲ ਜੀ ਸਨ, ਉਹਨਾਂ ਦੇ ਵਕੀਲ ਦੇ ਵੱਲੋਂ ਕੀ ਕੀ ਤਰਕ ਪੇਸ਼ ਕੀਤੇ ਗਏ। ਸਭ ਤੋਂ ਪਹਿਲਾਂ ਪਟੀਸ਼ਨਰਸ ਦੇ ਵਕੀਲ ਨੇ ਦਲੀਲ ਦਿੱਤੀ ਕਿ ਪਟੀਸ਼ਨਰਸ ਨੂੰ ਮਿਲਣ ਵਾਲੇ ਪੈਨਸ਼ਨਰੀ ਲਾਭ ਵੀ ਦੇਰੀ ਤੋਂ ਬਾਅਦ ਜਾਰੀ ਕੀਤੇ ਗਏ, ਪਰ ਜਿਹੜੀ ਟ੍ਰਿਬਿਊਨਲ ਦੁਆਰਾ ਉਕਤ ਦੇਰੀ ਨੂੰ ਸਵੀਕਾਰ ਕੀਤਾ ਗਿਆ ਅਤੇ ਪਟੀਸ਼ਨਰਸ ਨੂੰ ਸਿਰਫ ਜੀਪੀਐਫ ਤੇ ਲਾਗੂ ਦਰਾਂ ਦੇ ਵਿਆਜ ਦਾ ਲਾਭ ਦਿੱਤਾ ਗਿਆ। ਤੇ ਪਟੀਸ਼ਨਰਸ ਇਸ ਅਦਾਲਤ ਦੇ ਸਾਹਮਣੇ ਸਿਰਫ ਇੱਕ ਸ਼ਿਕਾਇਤ ਦਰਜ ਕਰਵਾਈ ਹੈ, ਜੋ ਕਿ 1,75,274 ਦੀ ਰਿਕਵਰੀ ਦੇ ਸਬੰਧ ਦੇ ਵਿੱਚ ਹੈ, ਜਿਸ ਦੀ ਰਿਕਵਰੀ ਪਹਿਲਾਂ ਹੀ ਸਰਕਾਰ ਦੇ ਵੱਲੋਂ ਕਰ ਲਈ ਗਈ ਹੈ। ਤਾਂ ਦੂਜਾ ਤਰਕ ਤਾਂ ਲਰਨ ਕੌਸ਼ਲ ਹੈ, ਜੋ ਕਿ ਉਹਨਾਂ ਦੇ ਵਕੀਲ ਸਨ। ਤਾਂ ਇਹ ਇਸ ਦੇ ਵਿੱਚ ਦੱਸਿਆ ਗਿਆ ਕਿ ਜੋ ਪਟੀਸ਼ਨਰ ਹੈ, ਉਹ ਸਰਵਿਸ ਪੂਰੀ ਕਰਕੇ ਰਿਟਾਇਰ ਹੋ ਚੁੱਕਿਆ ਹੈ। ਆਪਣੀ 58 ਸਾਲ ਦੀ ਏਜ ਪੂਰੀ ਕਰਨ ਦੇ ਉਪਰੰਤ ਜੋ 31/7/2016 ਉਹਨਾਂ ਦੀ ਰਿਟਾਇਰਮੈਂਟ ਜਿਹੜੀ ਮਿਤੀ ਹੈ, ਤਾਂ ਵਕੀਲ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਜੋ ਸੈਲਰੀ ਹੈ, ਉਸ ਨੂੰ ਰੀਫਿਕਸ ਕਰਕੇ ਜੋ ਰਿਕਵਰੀ ਹੈ, ਉਹਨਾਂ ਦੇ ਰਿਟਾਇਰਮੈਂਟ ਬੈਨੀਫਿਟ ਦੇ ਵਿੱਚੋਂ ਨਹੀਂ ਕੀਤੀ ਜਾ ਸਕਦੀ, ਜਿਸ ਦੇ ਵਿੱਚ ਵਕੀਲ ਦੇ ਵੱਲੋਂ ਜਜਮੈਂਟ ਦਾ ਹਵਾਲਾ ਦਿੰਦੇ ਹੋਏ ਜੋ ਕਿ Honourable Supreme Court of India ਦੇ ਵੱਲੋਂ State of Punjab and Others versus Farooq Samin and Others ਦਾ ਹਵਾਲਾ ਦਿੱਤਾ ਗਿਆ। ਉਸ ਤੋਂ ਬਾਅਦ Thomas Daniel versus State of Kerala 2022 ਦਾ ਹਵਾਲਾ ਵੀ ਦਿੱਤਾ ਗਿਆ, ਜਿਸ ਦੇ ਵਿੱਚ ਇਹ ਡਿਸੀਜਨ ਹੋਇਆ ਸੀ ਕਿ ਜੇਕਰ EMPLOYEES ਨੇ ਕੋਈ ਵੀ ਫਰੋਡ ਨਹੀਂ ਕੀਤਾ, ਕੋਈ ਧੋਖਾ ਨਹੀਂ ਕੀਤਾ, ਤੇ ਉਸ ਤੋਂ ਬਾਅਦ ਉਸ ਦੀ ਜੋ ਤਨਖਾਹ ਰੀਫਿਕਸ ਕਰਕੇ ਹੋਏ ਵਾਧੇ ਪੇਮੈਂਟ ਹੋ ਜਾਂਦੀ ਹੈ, ਤਾਂ ਉਸ ਨੂੰ ਰਿਕਵਰ ਨਹੀਂ ਕੀਤਾ ਜਾ ਸਕਦਾ। ਇਹ ਤਰਕ ਪਟੀਸ਼ਨਰਸ, ਜੋ ਕਿ ਵਰਿੰਦਰਪਾਲ ਜੀ ਦੇ ਵਕੀਲ ਦੇ ਵੱਲੋਂ ਦਿੱਤੇ ਗਏ। ਤਾਂ ਉਸ ਤੋਂ ਬਾਅਦ ਸਰਕਾਰੀ ਵਕੀਲ ਦੇ ਵੱਲੋਂ ਕੀ ਤਰਕ ਪੇਸ਼ ਕੀਤੇ ਗਏ? ਤਾਂ ਸਰਕਾਰੀ ਵਕੀਲ ਨੇ ਇਹ ਤੱਥ ਨੂੰ ਸਵੀਕਾਰ ਕੀਤਾ ਕਿ ਜਦੋਂ ਪਟੀਸ਼ਨਰ ਸੇਵਾ ਦੇ ਵਿੱਚ ਸੀ, ਉਸ ਸਮੇਂ ਦੇ ਦੌਰਾਨ ਉਸ ਦੀ ਜਿਹੜੀ ਤਨਖਾਹ ਦੇ ਵਿੱਚ ਕੋਈ ਬਦਲਾਵ ਨਹੀਂ ਕੀਤਾ ਗਿਆ। ਮਤਲਬ ਕਿ ਜੋ ਪਟੀਸ਼ਨਰ ਵਰਕਿੰਗ ਸੀ, ਤਾਂ ਉਸ ਟਾਈਮ ਉਸ ਦੀ ਜਿਹੜੀ ਤਨਖਾਹ ਨੂੰ ਰੀਫਿਕਸ ਨਹੀਂ ਕੀਤਾ ਗਿਆ, ਪਰ ਲੇਖਾ ਵਿਭਾਗ ਦੁਆਰਾ ਪਟੀਸ਼ਨਰਸ ਦੀ ਤਨਖਾਹ ਦੇ ਨਿਰਧਾਰਿਤ ਦੇ ਵਿੱਚ ਇੱਕ ਅੰਤਰ ਪਾਇਆ ਗਿਆ ਅਤੇ ਨਤੀਜੇ ਦੇ ਵਜੋਂ ਪਟੀਸ਼ਨਰ ਦੀ ਤਨਖਾਹ ਉਸ ਦੀ ਸੇਵਾ ਮੁਕਤੀ ਤੋਂ ਬਾਅਦ ਦੁਬਾਰਾ ਨਿਰਧਾਰਿਤ ਕੀਤੀ ਗਈ ਸੀ ਅਤੇ ਉਸ ਦਾ ਅਦਾ ਕੀਤੀ ਵਾਧੂ ਰਕਮ ਦੀ ਵਸੂਲੀ ਕਰਨ ਦੀ ਮੰਗ ਕੀਤੀ ਗਈ ਸੀ, ਜੋ ਕਿ ਬਿਲਕੁਲ ਜਾਇਜ਼ ਹੈ, ਕਿਉਂਕਿ ਇਹ ਜਨਤਕ ਪੈਸਾ ਹੈ ਅਤੇ ਪਟੀਸ਼ਨਰਸ ਨੂੰ ਉਸ ਦੇ ਹੱਕ ਤੋਂ ਬਾਹਰ ਰਕਮ ਰੱਖਣ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ। ਸਰਕਾਰੀ ਵਕੀਲ ਦੇ ਵੱਲੋਂ ਜੋ ਵੀ ਵਾਧੂ ਅਦਾਇਗੀ ਹੋਈ ਸੀ, ਉਸ ਦੀ ਰਿਕਵਰੀ ਉਹਨਾਂ ਦੇ ਜਿਹੜੀ ਰਿਟਾਇਰਮੈਂਟ ਬੈਨੀਫਿਟ ਦੇ ਵਿੱਚੋਂ ਕਰਨ ਦੇ ਲਈ ਆਪਣਾ ਤੱਥ ਰੱਖਿਆ। ਤੇ ਉਹ ਹੁਣ ਆਪਾਂ ਦੇਖਦੇ ਹਾਂ ਕਿ ਮਾਨਯੋਗ ਹਾਈ ਕੋਰਟ ਦੇ ਵੱਲੋਂ ਕੀ ਫੈਸਲਾ ਦਿੱਤਾ ਗਿਆ। ਮਾਨਯੋਗ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਪਟੀਸ਼ਨਰ ਆਪਣੀ ਤਨਖਾਹ ਦੇ ਵਿੱਚ ਸੋਧ ਕਰਨ ਤੋਂ ਪਹਿਲਾਂ ਹੀ ਸੇਵਾ ਤੋਂ ਮੁਕਤ ਹੋ ਚੁੱਕਿਆ ਸੀ, ਉਸ ਤੋਂ ਵਸੂਲੀ ਕੀਤੀ ਗਈ ਸੀ ਅਤੇ ਇਸ ਤੱਥ ਦੇ ਨਾਲ ਹੀ ਪਟੀਸ਼ਨਰਸ ਦੇ ਵੱਲੋਂ ਉਸ ਦੀ ਤਨਖਾਹ ਦੇਣ ਜਿਹੜੇ ਨਿਰਧਾਰਨ ਵਿੱਚ ਕੋਈ ਗਲਤੀ, ਬਿਆਨਬਾਜ਼ੀ ਜਾਂ ਧੋਖਾਧੜੀ ਨਹੀਂ ਕੀਤੀ ਗਈ। ਮਤਲਬ ਕਿ ਪੰਜਾਬ ਹਰਿਆਣਾ ਹਾਈਕੋਰਟ ਨੇ ਕਿਹਾ ਹੈ ਕਿ ਜੋ ਪਟੀਸ਼ਨਰ ਹੈ, ਉਸ ਦੇ ਵੱਲੋਂ ਕੋਈ ਵੀ ਧੋਖਾਧੜੀ ਜਾਂ ਕੋਈ ਵੀ ਫਰੋਡ ਦੇ ਤਹਿਤ ਇਹ ਤਨਖਾਹ, ਜਿਹੜੀ ਵੱਧ ਤਨਖਾਹ ਨਹੀਂ ਲਈ ਗਈ ਹੈ, ਜੋ ਕਿ ਉਸ ਦੀ ਸੇਵਾ ਮੁਕਤੀ ਤੋਂ ਬਾਅਦ ਦੁਬਾਰਾ ਨਿਰਧਾਰਿਤ ਕੀਤੀ ਗਈ ਹੈ। ਸੇਵਾ ਕਾਲ ਦੇ ਦੌਰਾਨ ਉਸ ਨੂੰ ਅਦਾ ਕੀਤੀ ਗਈ ਵਾਧੂ ਰਕਮ ਵਸੂਲ ਨਹੀਂ ਕੀਤੀ ਜਾ ਸਕਦੀ ਅਤੇ ਇਸ ਦੇ ਲਈ ਪਟੀਸ਼ਨਰਸ ਤੋਂ ਉਸ ਦੇ ਪੈਨਸ਼ਨੀ ਲਾਭਾਂ ਦੇ ਵਿੱਚੋਂ ਕੀਤੀ ਗਈ ਕੋਈ ਵੀ ਵਸੂਲੀ ਬਰਕਰਾਰ ਨਹੀਂ ਰੱਖੀ ਜਾ ਸਕਦੀ। ਇਸੇ ਅਨੁਸਾਰ ਇਸ ਨੂੰ ਇੱਕ ਪਾਸੇ ਰੱਖਿਆ ਜਾਂਦਾ ਹੈ। ਪਟੀਸ਼ਨਰਸ ਤੋਂ ਵਸੂਲ ਕੀਤੀ ਗਈ 1,75,274 ਰੁਪਏ ਦੀ ਰਕਮ, ਇਸ ਰਕਮ ਦੀ ਕਾਪੀ ਪ੍ਰਾਪਤ ਹੋਣ ਦੀ ਜਿਹੜੀ ਮਿਤੀ ਤੋਂ 8 ਹਫ਼ਤਿਆਂ ਦੇ ਅੰਦਰ ਅੰਦਰ ਪਟੀਸ਼ਨਰਸ ਨੂੰ ਵਾਪਸ ਕੀਤੀ ਜਾਵੇ। ਤਾਂ ਇਹ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਫੈਸਲਾ ਦਿੱਤਾ ਗਿਆ ਕਿ ਇਹ ਬਹੁਤ ਹੀ ਵੱਡੀ ਜਿੱਤ ਹੈ, ਜਿਸ ਦੇ ਵਿੱਚ ਜੋ EMPLOYEES ਹੈ, ਅਗਰ ਉਸ ਦੀ ਤਨਖਾਹ ਵਰਕਿੰਗ ਹੁੰਦੇ ਹੋਏ ਵੀ ਗਲਤ ਫਿਕਸ ਹੁੰਦੀ ਹੈ, ਜਿਸ ਦੇ ਵਿੱਚ ਉਸ ਦੀ ਕੋਈ ਵੀ ਗਲਤੀ ਨਹੀਂ ਹੈ, ਤੇ ਉਸ ਤੋਂ ਬਾਅਦ ਲੰਮੇ ਸਮੇਂ ਤੋਂ ਬਾਅਦ ਉਸ ਦੀ ਰਿਕਵਰੀ ਕੀਤੀ ਜਾਂਦੀ ਹੈ ਜਦੋਂ ਕਿ ਉਹ ਰਿਟਾਇਰ ਹੋ ਜਾਂਦਾ ਹੈ, ਤਾਂ ਉਸ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਦੇ ਵੱਲੋਂ ਉਹ ਕੀਤੀ ਗਈ ਰਿਕਵਰੀ ਸੀ, ਉਸ ਪਟੀਸ਼ਨਰਸ ਨੂੰ ਵਾਪਸ ਕਰਨ ਦੇ ਲਈ ਆਦੇਸ਼ ਦਿੱਤੇ ਗਏ। ਆਸ਼ਾ ਕਰਦੇ ਹਾਂ ਅੱਜ ਦੀ ਵੀਡੀਓ ਚੰਗੀ ਲੱਗੀ। ਚੰਗੀ ਲੱਗੀ ਤਾਂ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।